ਜਲ ਕਾ ਜਲ ਹੂਆ ਰਾਮ, ਜਲ ਕਾ ਜਲ ਹੂਆ ਰਾਮ। ਜੋਤੀ ਜੋਤ ਰਲੀ, ਜੋਤੀ ਜੋਤ ਜੋਤੀ ਜੋਤ ਰਲੀ ਸੰਪੂਰਨ ਕੀਆ ਰਾਮ, ਸੰਪੂਰਨ ਕੀਆ ਰਾਮ, ਸੰਪੂਰਨ ਕੀਆ ਰਾਮ। ਸੂਰਜ ਕਿਰਣਿ ਮਿਲੇ, ਸੂਰਜ ਕਿਰਣਿ ਮਿਲੇ, ਜਲ ਕਾ ਜਲ ਹੁਆ ਰਾਮ, ਜਲ ਕਾ ਜਲ ਹੁਆ ਰਾਮ। ਬ੍ਰਹਮ ਦੀਸੈ ਬ੍ਰਹਮ ਸੁਣੀਐ, ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਵਖਾਣੀਐ। ਆਤਮ ਪਸਾਰਾ ਕਰਨਹਾਰਾ, ਪ੍ਰਭ ਬਿਨਾ ਨਹੀਂ ਜਾਣੀਐ। ਪ੍ਰਭ ਬਿਨਾ ਨਹੀਂ ਜਾਣੀਐ, ਪ੍ਰਭ ਬਿਨਾ ਨਹੀਂ ਜਾਣੀਐ। ਸੂਰਜ ਕਿਰਣਿ ਮਿਲੇ, ਸੂਰਜ ਕਿਰਣਿ ਮਿਲੇ, ਜਲ ਕਾ ਜਲ ਹੁਆ ਰਾਮ, ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ, ਜੋਤ ਸੰਪੂਰਨ ਥੀਆ ਰਾਮ, ਸੰਪੂਰਨ ਥੀਆ ਰਾਮ, ਸੰਪੂਰਨ ਥੀਆ ਰਾਮ। ਸੂਰਜ ਕਿਰਣਿ ਮਿਲੇ, ਸੂਰਜ ਕਿਰਣਿ ਮਿਲੇ, ਜਲ ਕਾ ਜਲੁ ਹੂਆ ਰਾਮ, ਜਲ ਕਾ ਜਲੁ ਹੂਆ ਰਾਮ। ਆਪ ਕਰਤਾ ਆਪ ਭੁਗਤਾ,
ਆਪ ਕਰਤਾ ਆਪ ਭੁਗਤਾ, ਆਪ ਕਾਰਣ ਕੀਆ, ਆਪ ਆਪ ਕਾਰਣ ਕੀਆ, ਆਪ ਕਾਰਣ ਕੀਆ।
ਆਪ ਕਰਤਾ ਆਪ ਭੁਗਤਾ, ਆਪ ਕਾਰਣ ਕੀਆ। ਬਿਨਵੰਤ ਨਾਨਕ ਸੇਈ ਜਾਣੈ, ਬਿਨਵੰਤ ਬਿਨਵੰਤ ਨਾਨਕ ਸੇਈ ਜਾਣੈ, ਸੇਈ ਜਾਣੈ, ਸੇਈ ਜਾਣੈ। ਬਿਨਵੰਤ ਨਾਨਕ ਸੇਈ ਜਾਣੈ, ਸੇਈ ਜਾਣੈ ਹੈ, ਸੇਈ ਜਾਣੈ, ਸੇਈ ਜਾਣੈ, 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 ਸੇਈ ਜਾਣੈ, ਸੇਈ ਜਾਣੈ। ਬਿਨਵੰਤ ਨਾਨਕ ਸੇਈ ਜਾਣੈ, ਬਿਨਵੰਤ ਬਿਨਵੰਤ ਨਾਨਕ ਸੇਈ ਜਾਣੈ ਜਿਨੀ ਹਰ ਰਸ ਪੀਆ। ਜਿਨੀ ਜਿਨੀ ਹਰ ਰਸ ਪੀਆ, ਜਿਨੀ ਹਰ ਰਸ ਪੀਆ, ਜਿਨੀ ਹਰ ਰਸ। ਸੂਰਜ ਕਿਰਣਿ ਮਿਲੇ, ਸੂਰਜ ਕਿਰਣਿ ਮਿਲੇ, ਜਲ ਕਾ ਜਲ ਹੂਆ ਰਾਮ, ਜਲ ਕਾ ਜਲ ਹੂਆ ਰਾਮ, ਜਲ ਕਾ ਜਲ ਹੁਆ ਰਾਮ। ਰਾਮ। ਸੂਰਜ ਕਿਰਣਿ ਮਿਲੇ, ਜਲ ਕਾ ਜਲ ਹੂਆ ਰਾਮ, ਜਲ ਕਾ ਜਲ ਹੂਆ ਰਾਮ। ਆਓ ਭੁੱਲਾਂ ਗਲਤੀ ਦੀ ਮਾਫੀ ਸਾਧ ਸੰਗਤ, ਸਤਿਗੁਰੂ ਜੀ ਕਿਰਪਾ ਕਰਨ, ਇਸ ਪੜ੍ਹੀ ਸੁਣੀ ਦਾ ਬਾਣੀ ਦਾ ਭਾਵ ਸਮੂਹ ਸੰਗਤ ਦੇ ਹਿਰਦਿਆਂ 'ਚ ਵਸਾਉਣ, ਸਭਨਾਂ ਦੇ ਪਰਿਵਾਰਾਂ ਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਆਪਣੇ ਦਰ ਨਾਲ ਜੋੜ ਕੇ ਰੱਖਣ। ਇੱਕ ਸ਼ਾਇਰ ਬੜਾ ਕਮਾਲ ਦਾ ਕਹਿੰਦਾ ਹੈ, ਇੱਕ ਸਹਿਜੋ ਬਾਈ ਹੋਈ ਹੈ ਹਿੰਦੁਸਤਾਨ ਦੇ ਇਲਾਕੇ ਦੇ ਅੰਦਰ, ਮਹਾਰਾਸ਼ਟਰ ਦੇ ਅੰਦਰ ਨਾ ਜੀ, ਇੱਕ ਸਹਿਜੋ ਬਾਈ ਹੋਈ ਹੈ। ਉਹਨੂੰ ਕਿਸੇ ਨੇ ਪੁੱਛਿਆ, ਤੇਰੀ ਨਿਗਾਹ ਦੇ ਅੰਦਰ ਗੁਰੂ ਵੱਡਾ ਹੈ ਜਾਂ ਪਰਮਾਤਮਾ ਵੱਡਾ ਹੈ? ਉਹ ਕਹਿੰਦੀ ਮੇਰੀ ਨਿਗਾਹ ਦੇ ਅੰਦਰ ਗੁਰੂ ਵੱਡਾ ਹੈ, ਮੇਰੀ ਮੱਤ ਦੇ ਅੰਦਰ ਗੁਰੂ ਵੱਡਾ ਹੈ। ਕਹਿੰਦਾ ਉਹ ਕਿਵੇਂ? ਕਹਿੰਦਾ ਪਰਮਾਤਮਾ ਵੱਡਾ ਹੋਣਾ ਚਾਹੀਦਾ। ਜਿਹਨੇ ਸਵਾਲ ਕੀਤਾ, ਕਹਿੰਦੀ ਨਹੀਂ, ਗੁਰੂ ਵੱਡਾ ਹੈ। ਫਿਰ ਉਹਨੇ ਰੁਬਾਈ ਲਿਖੀ, ਕਹਿੰਦੀ ਗੁਰ ਨਾ ਤਜੋ ਹਰ ਕੋ ਤਜ ਡਾਰੋ। ਕਹਿੰਦੀ ਮੈਂ ਗੁਰੂ ਨੂੰ ਨਹੀਂ ਛੱਡਾਂਗੀ, ਬਾਕੀ ਸਭ ਕੁਝ ਛੱਡ ਦਿਆਂਗੀ, ਮੇਰੀ ਨਿਗਾਹ ਦੇ ਅੰਦਰ ਗੁਰੂ ਵੱਡਾ ਹੈ। ਗੁਰ ਨਾ ਤਜੋ ਹਰ ਕੋ ਤਜ ਡਾਰੋ, ਗੁਰ ਕੀ ਔਰ ਨਾ ਔਰ ਨਿਹਾਰੋ।
ਹਰ ਨੇ ਜਨਮ ਦੀਆ ਜਗ ਮਾਹੀ, ਗੁਰ ਨੇ ਆਵਾ ਗਵਨ ਮਿਟਾਹੀ। ਕਹਿੰਦੇ ਹਰੀ ਨੇ ਜਨਮ ਦੇ ਕੇ ਆਵਾ ਗਵਨ ਦੇ ਚੱਕਰ 'ਚ ਪਾਤਾ, ਤੇ ਜਦੋਂ ਮੈਂ ਗੁਰੂ ਦੇ ਸ਼ਬਦ ਦਾ ਮੰਤਰ ਦਾ ਜਾਪ ਜਪਿਆ, ਗੁਰੂ ਦੇ ਸ਼ਬਦ ਨੇ ਆਵਾ ਗਵਨ ਦੇ ਚੱਕਰ ਤੋਂ ਕੱਢ ਦਿੱਤਾ। ਹਰ ਨੇ ਜਨਮ ਦੀਆ ਜਗ ਮਾਹੀ, ਗੁਰ ਨੇ ਆਵਾ ਗਵਨ ਮਿਟਾਹੀ। ਹਰ ਨੇ ਪੰਚ ਚੋਰ ਦੀਏ ਸਾਥਾ। ਕਹਿੰਦੇ ਹਰੀ ਨੇ ਜਨਮ ਤਾਂ ਦੇ ਦਿੱਤਾ, ਨਾਲ ਪੰਜ ਚੋਰ ਵੀ ਦੇ ਦਿੱਤੇ, ਹੁਣ ਇਹਨਾਂ ਤੋਂ ਖਲਾਸੀ ਕੌਣ ਕਰਾਏ? ਕਹਿੰਦੇ ਫਿਰ ਮੈਂ ਗੁਰੂ ਦਾ ਜਾਪ ਜਪਿਆ, ਗੁਰੂ ਦੇ ਸ਼ਬਦ ਦਾ, ਗੁਰੂ ਦੇ ਮੰਤਰ ਦਾ, ਗੁਰੂ ਦੇ ਸ਼ਬਦ ਦਾ ਜਾਪ ਜਪਣ ਦੇ ਨਾਲ ਪੰਜ ਚੋਰਾਂ ਤੋਂ ਖਲਾਸੀ ਹੋ ਗਈ। ਹਰ ਨੇ ਪੰਚ ਚੋਰ ਦੀਏ ਸਾਥਾ, ਗੁਰ ਨੇ ਛਡਾਏ ਦਿਓ ਅਨਾਥਾ।
ਤੇਰਾ ਵਸ ਤੇਰਾ ਭਲਾ,
ਤੇਰਾ ਕਾ ਆਨੰਦ ਵਧਾਈ ਤੁਧ ਕਰ, ਮਾਨ ਮਹੱਤਰ ਤੇ ਆਤਮ ਆਪ ਜਰ। ਸਰਬ ਕਲਾ ਭਰਪੂਰ ਦੀਸੈ ਜਤ ਕਤਾ, ਨਾਨਕ ਦਾਸਨ ਦਾਸ ਤੁਧ ਆਗੈ ਕੀ ਪਤਾ। ਤੇਰਾ ਨਾਮ ਸਤ ਹੈ, ਤੇਰਾ ਨਾਮ ਸਤ ਹੈ। ਵਾਹਿਗੁਰੂ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਨਾ ਪਾਇਆ ਸਹਿ ਸਖੀ ਉਤਮੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਨ ਆਈਆ।
ਸ਼ਬਦ ਨਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹਿ ਵਧਾਏ।
ਹਰ ਨਾਲ ਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ।
ਜੈ ਨਾਨਕ ਮਨ ਮੇਰੇ ਸਦਾ ਰਹੋ ਵਧਾਏ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ,
ਨਾ ਤੇਰਾ ਸਭ ਕੁਛ ਹੈ ਜੀ ਦੇ ਸੋ ਪਾਵੈ।
ਸਦਾ ਸਿਫਤ ਸਾਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਨਾਮ ਸੁਖ ਨਾ ਘਰ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰੂ ਭੇਟੋ, ਜੇਤੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰ ਵਾਜੇ,
ਸ਼ਬਦ ਤੇ ਘਰ ਸੁਭਾਗੇ।
ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰਿਆ।
ਵਸ ਕੀਤੇ ਕਾਲ ਕੰਟਕ ਮਾਰਿਆ।
ਤੁਰ ਗ੍ਰੰਥ ਪਾਇਆ ਤੁਧ ਜਿਨ ਕਉ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਤੁਧ ਅਨੰਦ ਵਾਜੇ।
ਅਨੰਦ ਸਿਉ ਭਾਗ ਜੋ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਤੈ ਪਾਇਆ ਉਤਰੇ ਸਗਲ ਵਿਸੂਰੇ।
ਤੁਧ ਰਬ ਸੰਤਾਪੀ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਧੂ ਭਏ ਸਰਸੇ ਪੂਰੇ ਗੁਰ ਤੇ ਜਾਣੇ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ।